ਕੌਡੀ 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 ਕੌਡੀ।
ਦੇ ਫਿਰ ਕਬੱਡੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜੀ। ਮੈਚ ਜਿਹੜਾ ਫੇਰ ਸ਼ੁਰੂ ਹੋ ਚੁੱਕਿਆ ਇਸ ਵੇਲੇ।
ਲਓ ਜ਼ੋਰਦਾਰ ਤਾੜੀਆਂ ਮੇਰੇ ਪੰਜਾਬੀ ਵੀਰੋ। ਇੱਕ ਪਾਸੇ ਸੋਨੀ ਤੇ ਦੀਪ, ਆਓ ਦੀਪ ਤੇ ਸੋਨੀ, ਲੱਗੂ ਜ਼ੋਰ, ਬੱਲੇ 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 ਬੱਲੇ।
ਕਮਾਲ ਕਮਾਲ।
ਤੇ ਨੰਬਰ ਦੇਖਿਓ।
ਕਬੱਡੀ ਦਾ ਰਸ਼ੀਅਨ ਟੈਂਕ ਸੰਦੀਪ ਸਿੰਘ ਲੁੱਦਰ ਦਿੜਬੇ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਤਿਆਰ ਬਰ ਤਿਆਰ, ਟੱਕਰ, ਮੁਕਾਬਲਾ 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 ਮੁਕਾਬਲਾ।
ਲਓ ਸਦੀਕ ਹੈ, ਪੰਜ ਹਜ਼ਾਰ ਦੀ ਰੇਡ ਹੈ, ਪੰਜ ਹਜ਼ਾਰ ਦਾ ਜੱਫਾ ਲੱਗੂ ਮੇਰੇ ਮਿੱਤਰੋ। ਦਵਿੰਦਰ ਪੰਨੂ ਤੇ ਰਮਨੇ ਜਲਾਲ ਵੱਲੋਂ ਪੰਜ ਹਜ਼ਾਰ ਰੁਪਏ।
ਤੇ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਪੈ ਗਈ ਹੈ।
ਲਓ ਜੱਗੀ ਮੌ- ਮੌਲੀ ਵਾਲਾ ਜੱਗੀ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਲਓ ਚਾਰ ਦੋ ਭਰਾਵਾਂ ਨੇ ਕੰਨੀਆਂ ਮੱਲੀਆਂ ਹੋਈਆਂ ਨੇ, ਮਲੂਕ ਤੇ ਫਰਿਆਦ, ਵਿਚਕਾਰ ਸ਼ਮੀਰ। ਲਓ ਕੁਲਵੀਰ ਤੇ ਵੇਖਣਾ ਵੀ ਇਸ ਵੇਲੇ ਹੋ ਗਿਆ ਮੁਕਾਬਲਾ, ਵੱਜਦੇ ਧੱਕੇ, ਹੁਣ ਗੱਲ ਵੱਖਰੀ ਮੇਰੇ ਮਿੱਤਰੋ। ਬੱਲੇ ਕੁਲਵੀਰ ਜਟਾਣਾ, ਕੁਲਵੀਰ
ਕਬੱਡੀ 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 ਕਬੱਡੀ।
ਰਮਨ ਵਾਲੇ ਕੁਲਵੀਰ ਦਾ ਹੈ। ਬਹੁਤ ਸਿਰੇ ਦੀ ਖੇਡ, ਐਨ ਰੂਹ ਖੁਸ਼ ਕਰਤੀ ਮੁੰਡਿਆਂ ਨੇ ਅੱਜ, ਨਜ਼ਾਰਾ ਵੱਖਰਾ ਬੰਨਤਾ ਮੇਰੇ ਵੀਰੋ। ਆਓ ਸਾਹਮਣੇ ਸ਼ਾਜੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ, ਮੈਚ ਅੰਤਮ ਪੜਾਅ ਤੇ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਅਮਰਤ ਹੈ ਫਤਿਹਗੜ੍ਹ ਛੰਨਾ ਦੀ ਧਰਤੀ ਦਾ।
ਆ ਮੈਚ ਖੇਡਿਆ ਵੀ ਬੜੇ ਸਮੇਂ ਬਾਅਦ।
ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਕਹਿੰਦੇ ਮਲੂਕ ਅਲੀ, ਆਓ ਤੇਜ ਨੂੰ ਤੇਜ, ਤੇਜ ਨੂੰ
ਬੱਲੇ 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 ਬੱਲੇ। ਹਾਂ
ਆ ਮਲੂਕਾ ਹੈ, ਆ ਮਲੂਕਾ ਹੈ।
ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਹੈ। ਲਓ ਕਬੱਡੀ ਇਸ ਵੇਲੇ ਜੱਗੀ ਮੌਲੀ ਵਾਲਾ ਪਾ ਰਿਹਾ। ਉਸਤਾਦ ਜੀ ਕਰੇ ਗੱਲ।
ਮੌਲੀ ਵਾਲਾ ਜੱਗੀ ਹੈ, ਮੌਲੀ ਵਾਲਾ ਜੱਗੀ ਤੇ ਫਰਿਆਦ ਜਫਾ ਲਾਵੜਿਓ ਲਿਆ ਕਿ ਆਇਆ ਤੇ ਗਿਆ ਪ੍ਰੀਤਾ ਲਾਈ ਮਾੜੀ ਟੋਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ ਨੂੰ ਕਹਿੰਦੇ ਮੇਰੇ ਵੀਰੋ ਬੱਲ ਇਨਕਾਰਪੋਰੇਸ਼ਨ ਸਰਦਾਰ ਅਵਤਾਰ ਸਿੰਘ ਜੀ ਬੱਲ ਦੀ ਯਾਦ ਵਿੱਚ ਵੱਡਾ ਮੇਲਾ। ਲਓ ਫਰਿਆਦ ਜਫਾ ਲਾਵੜਿਓ,
ਫਰਿਆਦ ਜਫਾ ਲਾਵੜਿਓ। ਇਹਦਾ ਤਜਰਬਾ ਹੈ, ਇਹਦਾ ਤਜਰਬਾ ਵਾਲਾ ਦੀਪ ਇਸ ਵੇਲੇ ਐਕਸ਼ਨਾਂ ਵਾਲੀ ਮਸ਼ੀਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਸ਼ਾਹਕੋਟ ਦੀ ਟੀਮ ਨੇ ਤਿਆਰ ਵਰ ਤਿਆਰ ਹੈ। ਸੋਹਣ ਚੱਕ ਸਾਬੂ ਵਾਲਾ ਤਿਆਰ ਹੈ, ਅੰਮ੍ਰਿਤ ਫਤਿਹਗੜ੍ਹ ਛੰਨਾ ਵਾਲਾ, ਪਰ ਦੂਜੇ ਪਾਸੇ ਬਿੱਲੀ ਲੱਲੀਆਂ ਵਾਲਾ ਕਰਦਾ ਦੋ ਹੱਥ, ਲੱਗਿਆ ਜ਼ੋਰ, ਟੱਕਰ, ਮੁਕਾਬਲਾ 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 ਮੁਕਾਬਲਾ।
ਇਹ ਅਮਨ ਪ੍ਰਭ ਪ੍ਰੀਤ ਸਿੰਘ ਬਿੱਲੀ ਆ ਲੱਲੀਆਂ ਵਾਲਾ। ਬਈ ਦਰਸ਼ਕ ਵੀਰੋ, ਜੇ ਜੱਫੇ ਵਧੀਆ ਲੱਗ ਰਹੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।